ਮੈਮ, ਤੁਸੀਂ ਦੇਖਿਆ ਗਾਣਿਆਂ ਦੇ ਵਿੱਚ ਕੁੜੀਆਂ ਦੇ ਕਾਫੀ ਜਿਹੜੇ ਅਲੱਗ-ਅਲੱਗ ਨਾਮਾਂ ਤੇ ਕੁੜੀਆਂ ਨੂੰ ਅ, ਜਿਹੜਾ ਬੇਇੱਜ਼ਤ ਕੀਤਾ ਜਾਂਦਾ, ਕੋਈ ਪਟੋਲਾ ਕਹਿ ਦਿੰਦਾ ਜਾਂ ਕੋਈ ਅ, ਕਿਸੇ ਵੀ ਕੋਈ ਬੰਬ ਕਹਿ ਦਿੰਦਾ, ਤਾਂ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਹਾਲਾਂਕਿ ਅ, ਕਲਾਕਾਰਾਂ ਦੇ ਕਿਵੇਂ ਇਹ ਜਿਹੜੀ ਨੱਥ ਪਾਈ ਜਾਵੇ ਤਾਂ ਜੋ ਉਹ ਕੁੜੀਆਂ ਦੀ ਇੱਜ਼ਤ ਕਰਨ?
ਹਾਂਜੀ, ਜੋ ਕੋਈ ਵੀ ਕਲਾਕਾਰ ਹੈ ਜੀ, ਜੋ ਕੁੜੀਆਂ ਦੇ ਵਿਰੁੱਧ ਜਾਂ ਔਰਤ ਦੇ ਵਿਰੁੱਧ ਕੁਝ ਵੀ ਬੋਲਦਾ ਜੀ, ਗਲਤ ਗਾਣੇ ਕੱਢ ਕੇ ਉਹਨਾਂ ਨੂੰ ਟੌਰਚਰ ਕਰ ਰਹੇ ਨੇ ਜੀ, ਜਾਂ ਕੋਈ ਇੱਜ਼ਤ ਨਹੀਂ ਕਰ ਰਿਹਾ ਕੁੜੀਆਂ ਦੀ, ਇਸ ਲਈ ਵੀ ਮਤਲਬ ਹਰ ਕੋਈ ਹੈ, ਸਿੰਗਰ ਆ ਚਾਹੇ ਰਾਈਟਰ ਆ, ਉਹਦੇ ਉੱਤੇ ਪਰਚਾ ਹੋਣਾ ਚਾਹੀਦਾ। ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਜੈਜ਼ੀ ਬੈਂਸ ਤੇ ਜ- ਜਲਦੀ ਤੋਂ ਜਲਦੀ ਪਰਚਾ ਕੀਤਾ ਜਾਵੇ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਫੇਰ ਹੀ ਸਾਨੂੰ ਸਕੂਨ ਮਿਲੂਗਾ ਜੀ ਇਸ ਗੱਲ ਤੋਂ।
ਜੀ, ਇਹ ਕੱਲਾ ਤੁਸੀਂ ਜੈਜ਼ੀ ਬੈਂਸ ਹੀ ਕਿਉਂ ਮਗਰ ਪੈ ਰਹੇ ਹੋ? ਹਾਲਾਂਕਿ ਜੇ ਆਪਾਂ ਲਾ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਪਿਛਲੇ ਸਮੇਂ ਦੇ ਵਿੱਚ ਤਾਂ ਕਾਫੀ ਅ, ਜਿਹੜੇ ਲੋਕਾਂ ਨੇ ਅ, ਦੇਖੋ ਦੇਖਿਆ ਜਾਵੇ ਤਾਂ ਕਾਫੀ ਜਿਹੜੇ ਗਲਤ ਜਿਹੜੇ ਕੀਤਾ ਜਾਏ, ਤਾਂ ਹੁਣ ਆਰਕੈਸਟਰਾ ਵਾਲਾ ਜਿਹੜਾ ਮੈਂ ਹੁਣ ਦੱਸ ਕੇ ਹਟਿਆ ਸੀ, ਤਾਂ ਉਹਨਾਂ ਨੇ ਜਿਵੇਂ ਸ਼ਰਾਬ ਦਾ ਗਲਾਸ ਸਿੱਟਿਆ ਤਾਂ ਪਰਚਾ ਦਰਜ ਤਾਂ ਉਹਨਾਂ ਤੇ ਵੀ ਚਾਹੀਦਾ। ਤਾਂ ਕੱਲਾ ਜੈਜ਼ੀ ਬੈਂਸ ਹੀ ਕਿਉਂ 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 ਤੁਸੀਂ ਪ੍ਰਮੋਸ਼ਨ ਕਰ ਰਹੇ ਹੋ? ਕੀ ਕਹਿ ਰਹੇ ਹੋ ਇਸ ਸੰਬੰਧੀ?
ਨਹੀਂ ਜੀ, ਪ੍ਰਮੋਸ਼ਨ ਨਹੀਂ। ਜੋ ਕੋਈ ਵੀ ਗਲਤ ਕੰਮ ਕਰਦਾ ਜੀ, ਉਸ ਤੇ ਹਰ ਇੱਕ ਹਰ ਇੱਕ ਤੇ ਪਰਚਾ ਦਰਜ ਹੋਣਾ ਚਾਹੀਦਾ ਜੀ। ਕੁੜੀਆਂ ਦੇ ਵਿਰੁੱਧ ਜੋ ਕੋਈ ਵੀ ਗਲਤ ਕੁਝ ਬੋਲ ਰਿਹਾ ਹੈਗਾ, ਸਭ ਨੂੰ ਇੱਕੋ ਹੀ ਸਜ਼ਾ ਮਿਲਣੀ ਚਾਹੀਦੀ ਆ। ਜੈਜ਼ੀ ਬੈਂਸ ਤੇ ਅਸੀਂ ਕੋਈ ਵਿਰੋਧ ਨਹੀਂ ਉਹ ਨਹੀਂ ਕਰ ਰਹੇ ਜੀ, ਮਤਲਬ ਸਪੋਰਟ ਨਹੀਂ ਕਰ ਰਹੇ ਜੀ ਉਹਨੂੰ, ਤੇ ਇਸ ਲਈ ਵੀ ਸਾਰਿਆਂ ਤੇ ਵੀ ਇੱਕੋ ਜਿਹਾ ਹੀ ਪਰਚਾ ਹੋਣਾ ਚਾਹੀਦਾ ਹੈਗਾ, ਸੇਮ ਟੂ ਸੇਮ। ਹਾਂਜੀ।
ਦੇਖਦੇ ਹੋ ਜੀ, ਅੱਜ ਤੁਸੀਂ ਜੈਜ਼ੀ ਬੈਂਸ ਦਾ ਅ, ਪੁਤਲਾ ਫੂਕਿਆ ਜੀ? ਅੱਜ ਤੁਸੀਂ ਕਾਫੀ ਜਿਹੜੀ ਨਾਰੀਆਂ ਇਕੱਠੇ ਹੋਏ ਹੋ, ਤਾਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ। ਹਾਂਜੀ, ਅਸੀਂ ਜੈਜ਼ੀ ਬੈਂਸ ਦੇ ਇਸ ਗਾਣੇ ਦਾ ਬਹੁਤ ਹੀ ਜ਼ਿਆਦਾ ਰੱਜ ਕੇ ਵਿਰੋਧ ਕਰ ਰਹੇ ਹਾਂ ਜੀ, ਕਿ ਅਸੀਂ ਜੈਜ਼ੀ ਬੈਂਸ ਨੂੰ ਇੱਕ ਗੱਲ ਕਹਿਣੀ ਚਾਹੁੰਦੇ ਹਾਂ ਕਿ ਤੁਸੀਂ ਇਸ ਗਾਣੇ ਵਿੱਚ ਔਰਤਾਂ ਪ੍ਰਤੀ ਭੇੜ ਤੋਂ ਬਿਨਾਂ ਤੁਸੀਂ ਨਹੀਂ ਬੋਲੇ। ਜੈਜ਼ੀ ਬੈਂਸ ਨੂੰ ਮੈਂ ਇੱਕ ਸਵਾਲ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡੇ ਘਰੇ ਭੈਣ ਨਹੀਂ ਹੈਗੀ ਜਾਂ ਤੁਹਾਡੀ ਮਾਂ ਨਹੀਂ ਹੈਗੀ ਜੀ? ਕੀ ਸਭ ਸੋਚ ਸਮਝ ਕੇ ਸਾਨੂੰ ਤੁਸੀਂ ਇਸ Song ਵਿੱਚ ਸਾਡਾ ਅਪਮਾਨ ਕੀਤਾ ਗਿਆ ਹੈ ਜੀ? ਤਾਂ ਮੈਂ ਬਹੁਤ ਹੀ ਇਸ ਕੰਮ ਦੀ ਵਿਰੋਧਤਾ ਵਿੱਚ ਉਸ ਦੀ ਨਿੰਦਿਆ ਕਰਦੀ ਹੋਈ, ਤਾਂ ਜਿਹੜਾ ਜੈਜ਼ੀ ਬੈਂਸ ਉੱਤੇ ਬਣਦਾ ਪਰਚਾ ਹੈ ਜੀ, ਤਾਂ ਉਹ ਜਲਦੀ ਤੋਂ ਜਲਦੀ ਕੀਤਾ ਜਾਵੇ ਜੀ।
ਅਸਲ ਦੇ ਵਿੱਚ ਇਹਨਾਂ ਨੇ ਇੱਕ ਬਹੁਤ ਹੀ ਜ਼ਿਆਦਾ ਮਤਲਬ ਕਿ ਗਾਣਾ ਗਾਇਆ ਵਾ। ਜਿਹੜਾ ਗਾਣਾ ਗਾਇਆ ਗਾ ਨਾ, ਉਹਦੇ ਵਿੱਚ ਔਰਤਾਂ ਦਾ ਅਪਮਾਨ ਹੋਇਆ ਗਾ। ਔਰਤਾਂ ਦੇ ਮਤਲਬ ਕਿ ਔਰਤਾਂ ਦੇ ਮਤਲਬ ਕਿ ਮਨ ਨੂੰ ਉਸ ਚੀਜ਼ ਦੇ ਨਾਲ ਬਹੁਤ ਵੱਡੀ ਠੇਸ ਪਹੁੰਚੀ ਹੈ। ਸਭ ਤੋਂ ਵੱਡੀ ਪਹਿਲ ਇਸ ਦੀ ਮਤਲਬ ਕਿ ਦਿਸ਼ਾ ਟਰਸਟ ਦਿਸ਼ਾ ਟਰਸਟ ਨੇ ਕੀਤੀ ਸੀ, ਸਾਡੇ ਹਰਦੀਪ ਕੌਰ ਮੈਡਮ ਜੀ ਨੇ, ਚੰਡੀਗੜ੍ਹ ਮੋਹਾਲੀ ਨੇ। ਔਰ ਉਸ ਤੋਂ ਬਾਅਦ ਉਹਨਾਂ ਨਾਲ ਸੰਪਰਕ ਹੋਇਆ ਤਾਂ ਉਹਨਾਂ ਨੇ ਸਾਨੂੰ ਇਸ Song ਦੇ ਬਾਰੇ ਦੱਸਿਆ। ਤਾਂ ਜਦੋਂ ਪੂਰਾ ਇਹ Song ਸੁਣ ਕੇ ਵੇਖਿਆ ਤਾਂ ਮਤਲਬ ਕਿ ਕਾਫੀ ਇਹਦੇ ਵਿੱਚ ਸੁਣਨ ਯੋਗ ਨਹੀਂ ਸਨ ਗੱਲਾਂ, ਜਿਸ ਤੋਂ ਪਤਾ ਲੱਗਦਾ ਸੀ ਕਿ ਸਾਡੀ ਔਰਤਾਂ ਦਾ ਅਪਮਾਨ ਕੀਤਾ ਗਿਆ ਹੈਗਾ। ਹੁਣ ਮੰਨੋ ਕਿ ਚਲੋ ਪਹਿਲਾਂ ਇਹ ਲੋਕ ਸਾਰੇ ਕਹਿ ਰਹੇ ਨੇ ਕਿ ਇਹ ਲੋਕ ਬੋਲੀਆਂ ਜੇ ਉਹ ਲੋਕ ਬੋਲੀਆਂ ਦੇਖੋ ਜੀ ਗਿੱਧਿਆਂ ਦੇ ਤੱਕ ਸਹਿਮਤ ਸੀ, ਉਹ ਵਾਇਰਲ ਨਹੀਂ ਸੀ ਹੁੰਦੀਆਂ ਹੈਗੀਆਂ। ਕਿਤੇ ਨਾ ਕਿਤੇ ਮਤਲਬ ਕਿ ਹੁਣ ਦੇਖਿਆ ਜਾਵੇ ਤਾਂ ਇਹ Song ਜਦੋਂ ਸਟੇਜਾਂ ਤੇ ਚੱਲੇਗਾ, ਸਾਡੀਆਂ ਧੀਆਂ ਭੈਣਾਂ ਨੂੰ ਭੇਡਾਂ ਦੱਸਿਆ ਜਾਵੇਗਾ। ਅਸੀਂ ਸਮਾਜ ਦੇ ਛੋਟੇ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਤੇ ਮਤਲਬ ਕਿ ਵੱਡੇ ਪਰਿਵਾਰ ਉੱਪਰ ਤੱਕ ਪਹੁੰਚਦੇ ਹਾਂ। ਅੱਜ ਤੱਕ ਸਾਡੀਆਂ ਧੀਆਂ ਨੇ ਚੰਦ ਤੱਕ ਪਹੁੰਚ ਚੁੱਕੀਆਂ ਨੇਗੀਆਂ, ਬਹੁਤ ਸਾਰੀਆਂ ਧੀਆਂ ਜੱਜ, ਵਕੀਲ ਔਰ ਤਹਿਸੀਲਦਾਰ ਬਣ ਚੁੱਕੀਆਂ ਨੇਗੀਆਂ। ਤਾਂ ਅੱਜ ਦੇ ਯੁੱਗ ਦੇ ਵਿੱਚ ਅਸੀਂ ਕਿਸੇ ਤੋਂ ਕਿਉਂ ਆਪਣਾ ਅਪਮਾਨ ਕਰਵਾਵਾਂਗੇ? ਐਸ ਕਰਕੇ ਮਤਲਬ ਕਿ ਅਸੀਂ ਨੇ ਇਹ ਮੁੱਦਾ ਚੁੱਕਿਆ ਗਾ ਤਾਂ ਕਿ ਮਤਲਬ ਕਿ ਇਸ ਤੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ, ਔਰ ਜੋ ਮਤਲਬ ਕਿ ਜਿਸਨੇ ਇਹ ਗੀਤ ਲਿਖਿਆ, ਜੋ ਇਹਦਾ ਰਾਈਟਰ ਹੈਗਾ, ਤੇ ਨਾਲ ਨਾਲ ਬਣਦੀ ਕਾਰਵਾਈ ਉਹ ਤੇ ਵੀ ਕੀਤੀ ਜਾਵੇ, ਕਿਉਂਕਿ ਇਸ ਗੀਤ ਨਾਲ ਬਹੁਤ ਸਾਰੇ ਸਾਡੇ ਸਮਾਜ ਦੀਆਂ ਧੀਆਂ ਭੈਣਾਂ ਨੂੰ ਠੇਸ ਪਹੁੰਚੀ ਹੈ ਜੀ।
ਮੈਮ, ਪਿਛਲੇ ਦਿਨੀ
ਅਸੀਂ ਹਮੇਸ਼ਾ ਜੀ ਔਰਤਾਂ ਦੇ ਪੱਖ ਦੇ ਵਿੱਚ ਮਤਲਬ ਕਿ ਅੱਜ ਤੱਕ ਲੜੇ ਹੈਗੇ ਆਂਗੇ, ਔਰਤਾਂ ਦੇ ਪੱਖ 'ਚ ਹੀ ਹਮੇਸ਼ਾ ਲੜਾਂਗੇ। ਔਰ ਜੋ ਆਰਕੈਸਟਰਾ ਵਾਲੀ ਲੜਕੀ ਦੀ ਤੁਸੀਂ ਗੱਲ ਕਰ ਰਹੇ ਹੋ, ਕਿਤੇ ਨਾ ਕਿਤੇ ਆਰਕੈਸਟਰਾ ਵਾਲੀ ਲੜਕੀ ਦੀ ਦੇਖੋ ਮਜਬੂਰੀ ਹੈ, ਉਹ ਨਾ ਸਟੇਜ ਤੇ ਨੱਚਣਾ ਵੀ ਇੱਕ ਮਜਬੂਰੀ ਹੈਗੀ ਆ। ਪਰ ਜਿੱਥੇ ਮਤਲਬ ਕਿ ਉਹਨਾਂ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈਗੀ ਆ, ਜੋ ਨੀਚੇ ਖੜੇ ਹੁੰਦੇ ਨੇਗੇ, ਜੋ ਕਿ ਆ ਇੱਕ ਜਦੋਂ ਮਨੋਰੰਜਨ ਉੱਪਰ ਹੋ ਰਿਹਾ ਗਾ, ਮਤਲਬ ਕਿ ਕੈਸਟ ਲੱਗ ਰਹੀ ਹੈਗੀ ਤਾਂ ਲੜਕੀ ਨੱਚ ਰਹੀ ਹੈ, ਤਾਂ ਉਸ ਨੂੰ ਜੋ ਨੀਚੇ ਖੜੇ ਹੁੰਦੇ ਨੇ ਉਹ ਗਲਤ ਟੌਰਚਰ ਕਰਦੇ ਨੇ, ਗਲਤ ਤਰੀਕੇ ਨਾਲ ਇਸ਼ਾਰੇ ਕਰਦੇ ਨੇਗੇ। ਇਸ਼ਾਰਿਆਂ ਦੀ ਵੀ ਕਾਨੂੰਨ ਨੇ ਬਹੁਤ ਵੱਡੀਆਂ ਧਾਰਾਵਾਂ ਰੱਖੀਆਂ ਹੋਈਆਂ ਨੇ ਕਿ ਜੋ ਧੀਆਂ ਭੈਣਾਂ ਮਤਲਬ ਕਿ ਜਦੋਂ ਅਸੀਂ ਬੋਲਣ ਲਈ ਇਹ ਮਤਲਬ ਕਿ ਆਪਾਂ ਬੋਲਦੇ ਹਾਂ, ਕੋਈ ਵੀ ਲੜਕੀ ਬੋਲਦੀ ਹੈਗੀ, ਬੋਲਣ ਲਈ ਆਪਣੀ ਆਵਾਜ਼ ਉਠਾਉਂਦੀ ਹੈ, ਤਾਂ ਉਸ ਦੀ ਆਵਾਜ਼ ਨੂੰ ਕਿਤੇ ਨਾ ਕਿਤੇ ਮਤਲਬ ਕਿ ਬੰਦ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਦਲੇਰੀ ਉੱਥੇ ਸਾਡੇ ਆਪਸ ਵਿੱਚ ਨਾਰੀ ਸ਼ਕਤੀ 'ਚ ਹੋਣੀ ਚਾਹੀਦੀ। ਜਦੋਂ ਮਤਲਬ ਕਿ ਕਬੱਡੀ ਖਿਡਾਰੀਆਂ ਦਾ ਹੋਇਆ ਸੀ, ਉਸ ਤੋਂ ਪਹਿਲਾਂ ਵੀ ਤੁਸੀਂ ਸਾਡੇ ਮਤਲਬ ਕਿ ਪੇਜ ਨੂੰ ਫਰੋਲ ਕੇ ਦੇਖੋ, ਸਾਡੇ ਜਿਹੜੇ ਹੈਗੇ ਆ ਨਿਊਜ਼ ਪੇਪਰ, ਉਹਨਾਂ ਦੇ ਪ੍ਰਤੀ ਹੱਕ ਦੇ ਵਿੱਚ ਅਸੀਂ ਨਿਊਜ਼ਾਂ ਲਾਈਆਂ ਨੇਗੀਆਂ। ਉਹ ਅਤੇ ਮਤਲਬ ਕਿ ਇਹ ਨਹੀਂ ਹੈਗਾ ਕਿ ਅਸੀਂ ਉਦੋਂ ਵੀ ਖੜੇ ਨਹੀਂ ਹੋਏ ਹੈਗੇ, ਸ਼ਾਇਦ ਜਨਤਾ ਦੇ ਧਿਆਨ 'ਚ ਨਹੀਂ ਹੈਗਾ ਗਾ, ਪਰ ਉਹਦੇ ਉਹਨਾਂ ਦੇ ਮਤਲਬ ਕਿ ਅਸੀਂ ਖੜੇ ਹੈਗੇ ਹਾਂ ਜੀ ਉਹਨਾਂ ਦੇ ਨਾਲ ਵੀ। ਉਹਨਾਂ ਨੂੰ ਅਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ। ਉਹ ਜੋ ਮਤਲਬ ਕਿ ਸਾਡੇ ਵਰਗੀਆਂ ਧੀਆਂ ਭੈਣਾਂ ਗਰੀਬੀ ਚੋਂ ਉੱਠ ਕੇ ਮਤਲਬ ਕਿ ਆਉਂਦੀਆਂ ਹਨ ਅੱਗੇ ਸਮਾਜ ਦੇ ਵਿੱਚ, ਸਮਾਜ ਭਲਾਈ ਦੇ ਕੰਮਾਂ ਦੇ ਵਿੱਚ, ਉਹਨਾਂ ਦੇ ਨਾਲ ਜੁੜ ਕੇ ਕਾਫੀ ਕੰਮ ਅਸੀਂ ਵੀ ਸਿੱਖੇ ਹੈਗੇ ਨੇਗੇ। ਔਰ ਜੇ ਸੋਚਿਆ ਦੱਸਦੇ ਹਾਂ ਤੁਹਾਨੂੰ ਕਿ ਜੋ ਮੈਡਮ ਹਰਦੀਪ ਕੌਰ ਜੀ ਹੈਗੇ ਨੇਗੇ, ਉਹ ਹਮੇਸ਼ਾ ਹੀ ਔਰਤਾਂ ਦੇ ਹੱਕ ਸੱਚ ਦੇ ਵਿੱਚ ਲੜਦੇ ਹਨ, ਔਰ ਨਾ ਅਸੀਂ ਉਹਨਾਂ ਦੇ ਨਾਲ ਹੀ ਹੈਗੇ ਹਾਂ ਜੀ।
ਜੀ, ਤੁਸੀਂ ਕਿਤੇ ਜੈਜ਼ੀ ਬੈਂਸ ਦੀ ਪ੍ਰਮੋਸ਼ਨ ਤਾਂ ਨਹੀਂ ਕਰ ਰਹੇ?
ਬਿਲਕੁਲ ਨਹੀਂ ਜੀ, ਇਹ ਨਹੀਂ ਹੈਗਾ ਗਾ ਜੇ ਅਸੀਂ ਨੇ ਆਵਾਜ਼ ਉਠਾ ਲਈ ਜਾਂ ਅਸੀਂ ਆਪਣੀ ਸੰਸਥਾ ਵੱਲੋਂ ਆਵਾਜ਼ ਉਠਾ ਲਈ ਤਾਂ ਮਤਲਬ ਕਿ ਅਸੀਂ ਉਹਨੂੰ ਪ੍ਰਮੋਟ ਕਰ ਰਹੇ ਹਾਂ ਜਾਂ ਕੁਝ ਵੀ ਕਰ ਰਹੇ ਹਾਂ, ਇੱਦਾਂ ਦੀਆਂ ਕੋਈ ਗੱਲਾਂ ਨਹੀਂ ਹੈਗੀਆਂ ਜੀ।
Thank you.
ਧੰਨਵਾਦ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।